ਹਰ ਦੇਸ਼ ਵਿੱਚ ਸੜਕਾਂ ਤੇ ਦੋ ਪਹੀਆ ਅਤੇ ਚਾਰ ਪਹੀਆ ਵਾਹਨ ਚਲਾਉਣ ਲਈ ਕੁਝ ਨਿਯਮ ਬਣਾਏ ਜਾਂਦੇ ਨੇ, ਜਿਸ ਦੀ ਪਾਲਣਾ ਡਰਾਈਵਰਾਂ ਨੂੰ ਕਰਨੀ ਪੈਂਦੀ ਹੈ। ਦੋ ਪਹੀਆ ਵਾਹਨ ਚਾਲਕਾਂ ਲਈ ਜੋ ਸਭ ਤੋਂ ਮਹੱਤਵਪੂਰਨ ਅਤੇ ਸਭ ਤੋਂ ਆਮ ਨਿਯਮ ਹੈ, ਉਹ Helmet ਪਾ ਕੇ ਗੱਡੀ ਚਲਾਉਣਾ ਹੈ, ਕਿਉਂਕਿ ਇਹ ਸੁਰੱਖਿਆ ਪ੍ਰਦਾਨ ਕਰਦਾ ਹੈ। ਜੇਕਰ ਕੋਈ ਦੋ ਪਹੀਆ ਵਾਹਨ ਚਾਲਕ ਬਿਨਾਂ Helmet ਤੋਂ ਗੱਡੀ ਚਲਾਉਂਦਾ ਫੜਿਆ ਜਾਂਦਾ ਹੈ, ਤਾਂ ਫਿਰ ਟ੍ਰੈਫਿਕ ਨਿਯਮਾਂ ਅਨੁਸਾਰ ਅੱਛਾ ਖਾਸਾ Challan ਕੱਟਿਆ ਜਾਂਦਾ ਹੈ। ਬਿਨਾਂ Helmet ਦੇ ਡਰਾਈਵਿੰਗ ਕਰਨ ਤੇ Challan ਤੋਂ ਬਚਣ ਲਈ ਕਈ ਲੋਕ ਸਸਤੇ Helmet ਨੂੰ ਵੀ ਖਰੀਦ ਕੇ ਪਹਿਨ ਲੈਂਦੇ ਨੇ, ਪਰ ਅਜਿਹਾ ਕਰਨ ਤੇ ਵੀ ਤੁਹਾਨੂੰ Challan ਭਰਨਾ ਪਵੇਗਾ, ਕਿਉਂਕਿ ਟ੍ਰੈਫਿਕ ਨਿਯਮਾਂ ਦੇ ਅਨੁਸਾਰ ਤੁਸੀਂ ਸਿਰਫ SIS mark ਵਾਲਾ Helmet ਪਹਿਨ ਸਕਦੇ ਹੋ। ਜੇਕਰ ਤੁਸੀਂ SIS mark ਤੋਂ ਬਿਨਾਂ Helmet ਪਾ ਕੇ ਸਵਾਰੀ ਕਰਦੇ ਫੜੇ ਜਾਂਦੇ ਹੋ, ਤਾਂ ਤੁਹਾਨੂੰ Challan ਭਰਨਾ ਪਵੇਗਾ। ਇਸ ਦੇ ਨਾਲ ਹੀ ਜੇਕਰ ਤੁਸੀਂ Helmet ਪਹਿਨ ਰਹੇ ਹੋ ਪਰ ਇਸ ਦੀ ਸਟ੍ਰਿਪ ਨਹੀਂ ਬੰਨੀ, ਇਸ ਲਈ ਅਜਿਹੀ ਸਥਿਤੀ ਵਿੱਚ ਵੀ ਤੁਹਾਡਾ 2000 ਰੁਪਏ ਦਾ Challan ਹੋ ਸਕਦਾ ਹੈ। ਹਰ ਦੇਸ਼ ਵਿੱਚ ਸੜਕਾਂ ਤੇ ਦੋ ਪਹੀਆ ਅਤੇ ਚਾਰ ਪਹੀਆ ਵਾਹਨ ਚਲਾਉਣ ਲਈ ਕੁਝ ਨਿਯਮ ਬਣਾਏ ਜਾਂਦੇ ਨੇ, ਜਿਸ ਦੀ ਪਾਲਣਾ ਡਰਾਈਵਰਾਂ ਨੂੰ ਕਰਨੀ ਪੈਂਦੀ ਹੈ। ਦੋ ਪਹੀਆ ਵਾਹਨ ਚਾਲਕਾਂ ਲਈ ਜੋ ਸਭ ਤੋਂ ਮਹੱਤਵਪੂਰਨ ਅਤੇ ਸਭ ਤੋਂ ਆਮ ਨਿਯਮ ਹੈ, ਉਹ Helmet ਪਾ ਕੇ ਗੱਡੀ ਚਲਾਉਣਾ ਹੈ, ਕਿਉਂਕਿ ਇਹ ਸੁਰੱਖਿਆ ਪ੍ਰਦਾਨ ਕਰਦਾ ਹੈ। ਜੇਕਰ ਕੋਈ ਦੋ ਪਹੀਆ ਵਾਹਨ ਚਾਲਕ ਬਿਨਾਂ Helmet ਤੋਂ ਗੱਡੀ ਚਲਾਉਂਦਾ ਫੜਿਆ ਜਾਂਦਾ ਹੈ, ਤਾਂ ਫਿਰ ਟ੍ਰੈਫਿਕ ਨਿਯਮਾਂ ਅਨੁਸਾਰ ਅੱਛਾ ਖਾਸਾ Challan ਕੱਟਿਆ ਜਾਂਦਾ ਹੈ। ਬਿਨਾਂ Helmet ਦੇ ਡਰਾਈਵਿੰਗ ਕਰਨ ਤੇ Challan ਤੋਂ ਬਚਣ ਲਈ ਕਈ ਲੋਕ ਸਸਤੇ Helmet ਨੂੰ ਵੀ ਖਰੀਦ ਕੇ ਪਹਿਨ ਲੈਂਦੇ ਨੇ, ਪਰ ਅਜਿਹਾ ਕਰਨ ਤੇ ਵੀ ਤੁਹਾਨੂੰ Challan ਭਰਨਾ ਪਵੇਗਾ, ਕਿਉਂਕਿ ਟ੍ਰੈਫਿਕ ਨਿਯਮਾਂ ਦੇ ਅਨੁਸਾਰ ਤੁਸੀਂ ਸਿਰਫ SIS mark ਵਾਲਾ Helmet ਪਹਿਨ ਸਕਦੇ ਹੋ। ਜੇਕਰ ਤੁਸੀਂ SIS mark ਤੋਂ ਬਿਨਾਂ Helmet ਪਾ ਕੇ ਸਵਾਰੀ ਕਰਦੇ ਫੜੇ ਜਾਂਦੇ ਹੋ, ਤਾਂ ਤੁਹਾਨੂੰ Challan ਭਰਨਾ ਪਵੇਗਾ। ਇਸ ਦੇ ਨਾਲ ਹੀ ਜੇਕਰ ਤੁਸੀਂ Helmet ਪਹਿਨ ਰਹੇ ਹੋ ਪਰ ਇਸ ਦੀ ਸਟ੍ਰਿਪ ਨਹੀਂ ਬੰਨੀ, ਇਸ ਲਈ ਅਜਿਹੀ ਸਥਿਤੀ ਵਿੱਚ ਵੀ ਤੁਹਾਡਾ 2000 ਰੁਪਏ ਦਾ Challan ਹੋ ਸਕਦਾ ਹੈ।